ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਸੁੰਡ ਅੱਜ ਫੇਰ ਪੈ ਰਿਹਾ ਕਣਕ ਨੂੰ, ਕਹਿੰਦਾ ਹਲੇ ਠੰਡ ਬਹੁਤ ਹੋ ਚੁੱਕੀ ਆ ਹੁਣ ਵੀ। ਦੁਬਾਰੇ ਵੀ ਬੀਜਤੀ ਤੀ ਕਹਿੰਦਾ ਕਿਆਰੇ 'ਚ, ਪਤਾ ਨਹੀਂ ਕਿੰਨਾ ਕੁ ਸੁੰਡ ਆ। ਆ ਦੇਖ, ਆਹ ਜਿਹੜੀ ਨਵੀਂ ਬੀਜੀ ਤੀ ਉਹ ਹਰੀ ਹੋ ਗਈ, ਜਿਹੜੀ ਵਿੱਚ ਖੜੀ ਐ ਉਹਨੂੰ ਸੁੰਡ ਪੈ ਗਿਆ ਹੁਣ। ਲੈ ਜਮੀ ਹਟ ਹੁਟ ਗਿਆ ਤੀ, ਦਵਾਈ ਦਵੂਈ ਡੇਗ ਕੇ ਜਮਾਂ ਲੋਟ ਹੋ ਗਿਆ ਤੀ, ਦੁਬਾਰੇ ਪਤਾ ਨਹੀਂ ਕਿੱਧਰੋਂ ਆ ਗਿਆ। ਲੈ ਹੁਣ ਤਾਂ ਪੂਰੀ ਠੰਡ ਆ, ਹੁਣ ਸੁੰਡ ਕਿੱਥੋਂ, ਕੀ ਕਹੇ ਸੁੰਡ ਨੂੰ। ਦੇਖ ਵੀ ਲਈਏ ਸੁੰਡੇ ਆ, ਦੇਖ ਉੱਪਰੋਂ ਵੱਢੀ ਪਈ ਜਮੀ ਉੱਤੋਂ, ਥੱਲੋਂ ਵੀ ਨਹੀਂ ਵੱਢਦਾ। ਚੱਲ ਫੁੱਟ ਤਾਂ ਆਉਂਦੀ ਹੈ ਥੱਲੋਂ, ਦੇਖ ਕਿੰਨੀ ਕਿੰਨੀ ਫੁੱਟੀ ਪਈ ਹੈ, ਉੱਤੀਓਂ ਖਾਧੀ ਪਈ ਆ, ਦੇਖ ਲੈ। ਇਹ ਸੁੰਡ ਵੀ ਕਿੱਡਾ ਕਿੱਡਾ ਫਿਰਦਾ। ਵੀ ਇਹਨਾਂ ਨੂੰ ਠੰਡ ਠੁੰਡ ਦਾ ਕੋਈ ਚੱਕਰ ਨਹੀਂ, ਕਦੇ ਵੀ ਠੰਡ ਪੈਣ ਲੱਗ ਗਈ ਹੁਣ। ਵੀ ਜੇ ਠੰਡ ਹੋਵੇ ਫਿਰ ਥੱਲੇ ਵੜੇ ਧਰਤੀ 'ਚ, ਤਾਂ ਉੱਪਰ ਹੀ ਫਿਰਦਾ ਜਮੀ। ਆ ਦੇਖ ਕਿੱਡਾ ਕਿੱਡਾ ਸੁੰਡ ਫਿਰਦਾ। ਆ ਦੇਖ ਉੱਤੋਂ ਕਿਵੇਂ ਉੱਤੋਂ ਸਾਰੀ ਵੱਢਤੀ ਦੌਗੀਆਂ 'ਚ। ਲੈ ਪੂਰੀ ਠੰਡ ਆ ਹੁਣ ਤਾਂ, ਥੱਲੋਂ ਜ਼ਿਆਦਾ ਫੁੱਟੀ ਜਾਂਦੀ ਹੈ, ਸਮਝਦੀ ਜ਼ਿਆਦਾ ਬੂਝਾ ਮਾਰੀ ਜਾਂਦੀ ਹੈ, ਸੰਘਣੀ ਜਿਹੀ ਜ਼ਿਆਦਾ ਖਰਾਬ ਹੋ ਜੂਗੀ। ਹੁਣ ਫੁੱਟ ਕੇ ਕਰੂਗੀ ਵੀ ਕੀ ਨਹੀਂ। ਆ ਦੇਖ, ਆ ਦੇਖ ਕਿੰਨੀ ਪੈ ਰਿਹਾ ਕਣਕ ਦੌਗੀਆਂ 'ਚ। ਆਹ ਬੀਜ ਕੇ ਗਈ ਤੀ ਇੱਧਰ, ਹੈਗਾ ਇੱਕੇ ਕਿਆਰੇ 'ਚ, ਪਤਾ ਨਹੀਂ ਕੀ ਗੱਲ ਆ, ਹੋਰ ਕਿਆਰੇ 'ਚ ਹੈ ਨਹੀਂ ਕਿਸੇ 'ਚ। ਦਵਾਈਆਂ ਵੀ ਦੋ ਭਾਂਤ ਦੀਆਂ ਡੇਗੀਆਂ ਅਸੀਂ ਨੇ, ਵੀ ਕਹਿੰਦੇ ਇਹਦੇ ਨਾਲ ਤਾਂ ਜਮੀ ਨਹੀਂ ਪੈਂਦੀ। ਜਿਹ 'ਚ ਡੇਗੀ ਆ ਉਹ 'ਚ ਵੀ ਇੱਕੋ ਗੱਲ ਆ, ਜਿਹ 'ਚ ਨਹੀਂ ਡੇਗੀ ਉਹ 'ਚ ਵੀ ਇੱਕੋ ਗੱਲ ਆ। ਆਹ ਕਿਆਰੇ 'ਚ ਇਕੱਲੇ ਹੀ ਜੀ ਆ ਹੁਣ। ਹੋਰ ਤਾਂ ਚੱਲ ਠੀਕ ਹੋ ਗਈ ਦਵਾਈ ਦਵੂਈ ਡੇਗ ਕੇ, ਪਤਾ ਨਹੀਂ ਆਪੇ ਲੋਟ ਹੋ ਗਈ, ਪਤਾ ਨਹੀਂ ਦਵਾਈ ਨਾਲ ਹੋ ਗਈ ਲੋਟ। ਆਹ ਇਕੱਲੇ ਕਿਆਰੇ 'ਚ ਹੀ ਆ ਹੁਣ, ਬੀਜੀ ਹੋਈ 'ਚ ਨਹੀਂ ਹੈਗੀ ਜਿਹੜੀ ਬੀਜਤੀ ਆਪਾਂ ਨੇ। ਲੈ ਆਹ ਕੋਲੀ ਆ, ਕਿੱਲਾ ਵਿਚਾਲੇ ਖਾਲ ਆ ਇਹਦੇ, ਬਸ ਕੱਲਾ ਇੱਧਰ ਨਹੀਂ ਹੈਗੀ। ਸੁੰਡ ਜੇ ਦਾ ਬੜਾ ਤਬਾਹ ਯਾਰ ਐਤਕੀਂ। ਲੈ ਵਾਹ ਕੇ ਬੀਜੀ ਹੋਈ ਹੈ ਸਾਡੀ ਕਣਕ, ਇਹਦੇ ਤੇ 'ਚ ਕਣਕ। ਕਰਚੇ ਕੁਰਚੇ ਜਮੀ ਨਹੀਂ ਹੈਗੇ ਤੀ, ਕੱਲੀਆਂ ਜੜਾਂ ਆਈਆਂ ਤੀ ਬਸ, ਤੇ ਅੱਗ ਨਹੀਂ ਲੱਗੀ ਤਾਂ ਕਰਕੇ। ਆਹ ਦੇਖ, ਕੱਲ੍ਹ ਇੱਕ ਭੈਣ ਦਾ ਵੀ ਫੋਨ ਆਇਆ, ਮੈਸੇਜ ਆਇਆ ਸੀ, ਕਹਿੰਦੀ ਤੁਸੀਂ ਲੰਗਰ ਤਾਂ ਜ਼ਿਆਦਾ ਲਾਈ ਜਾਂਦੇ ਹੋ, ਕਹਿੰਦੀ ਲਾ ਲਾ ਕੇ ਪਰਾਲੀ ਨੂੰ ਅੱਗ, ਕਹਿੰਦੀ ਬੰਦਿਆਂ ਨੂੰ ਸਾਹ ਨਹੀਂ ਆਉਂਦਾ, ਤੁਸੀਂ ਉੱਥੇ ਹੀ ਕਹਿੰਦੀ ਆਪਦਾ ਖਰਚ ਕਰ ਲਿਆ ਕਰੋ। ਆਹ ਦੇਖ ਲਾ, ਆਹ ਨਿਆਮ ਮਿਲਦਾ ਉੱਥੇ। ਵੀ ਜਿੰਨਾ ਚਿਰ ਭਈ ਅੱਗ ਨਹੀਂ ਲਾਈ ਜਾਂਦੀ, ਓਨਾ ਚਿਰ ਸੁੰਡ ਨਹੀਂ ਮਰਦਾ ਹੁੰਦਾ, ਸੁੰਡ ਜ਼ਿਆਦੇ ਪੈਂਦਾ ਜੇ ਨਾ ਲਾਈ ਅੱਗ। ਜਿਹੜੀ ਪਰਾਲੀ ਚੁਕਾਉਂਦੇ ਉਹਦੀ ਵੀ ਜੜ੍ਹਾਂ 'ਚ ਪੈਂਦਾ ਸੁੰਡ ਉੱਥੇ ਵੀ। ਆਹ ਦੇਖ, ਇਹ 'ਚ ਨਹੀਂ ਹੈਗਾ ਇੱਧਰ, ਐਸੇ ਕਿਆਰੇ 'ਚ ਆ ਕੱਲਾ।